ਤੇਗਾ ਸਾਹਿਬ ਦਸਵੇਂ ਪਾਤਸ਼ਾਹ ਦਾ। ਵੱਡੀ ਦਸਤਾਰ ਦਸਵੇਂ ਪਾਤਸ਼ਾਹ ਦੀ। ਛੋਟੀ ਦਸਤਾਰ ਕੇਸਕੀ ਦਸਵੇਂ ਪਾਤਸ਼ਾਹ ਦੀ। ਵੱਡਾ ਚੋਲਾ ਦਸਵੇਂ ਪਾਤਸ਼ਾਹ ਦਾ। ਇਹਨਾਂ ਤੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ। ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਇਹ ਮੁਕਤਸਰ ਦੀ ਜੰਗ ਵਿੱਚ ਪਹਿਨੇ ਹੋਏ ਬਸਤਰ ਨੇ। ਛੋਟਾ ਚੋਲਾ ਦਸਵੇਂ ਪਾਤਸ਼ਾਹ ਦਾ, ਬੁਨੈਣ ਦੀ ਜਗ੍ਹਾ ਤੇ ਪਹਿਨਣ ਵਾਲਾ ਛੋਟਾ ਚੋਲਾ ਦਸਵੇਂ ਪਾਤਸ਼ਾਹ ਦਾ। ਰੇਪ ਪਜਾਮਾ ਦਸਵੇਂ ਪਾਤਸ਼ਾਹ ਦਾ। ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ, ਜਦੋਂ ਕਿ ਭਾਈ ਮਹਾ ਸਿੰਘ ਨੇ ਬੇਦਾਵਾ ਪੜਵਾਇਆ ਸੀ ਤੇ ਟੁੱਟੀ ਹੋਈ ਗੰਢਣ ਦਾ ਵਰ ਲਿਆ ਸੀ। ਇਹ ਉਸ ਟਾਈਮ ਦੇ ਨਿਸ਼ਾਨ ਨੇ। ਮਾਤਾ ਜੀ ਸਾਹਿਬ ਕੌਰ ਦਾ ਰੇਪ ਪਜਾਮਾ ਹੈ।